ਦੋਸਤੋ, ਆ ਬੱਕਰਾ ਦੋਸਤੋ ਹੋ ਗਿਆ। ਕੁਲਦੀਪ ਨੂੰ ਪੁੱਛਦੇ ਆ, ਕੁਲਦੀਪ ਕਿੰਨੇ ਦਾ ਕਰਵਾਤਾ?
ਇਹ ਬਾਈ 24.5 ਦਾ ਕਰਾਤਾ।
24.5 ਦਾ। ਲਿਖਾਈ?
ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ। ਠੀਕ ਆ, ਲੈ ਵੀ ਆਪਣੇ ਪਿੰਡ ਵਾਲੇ ਤੋਂ, ਭਰਾ ਤੋਂ ਲੈ ਕੇ ਦਿੱਤਾ।
ਸੁੱਖ ਨੂੰ ਦਵਾਇਆ।
ਬਿੱਲੇ ਤੋਂ। ਠੀਕ ਆ ਬਾਈ ਬਿੱਲੇ, ਸੁੱਖ ਠੀਕ ਆ। ਪੈਸੇ ਗਿਣਾ ਦੀਂ ਬਾਈ ਯਾਰ ਸੁੱਖ। ਹਾਂ, ਬੰਨ੍ਹ ਕੇ। ਲੈ ਵੀ ਦੋਸਤੋ, ਆ ਬੱਕਰੇ ਦਾ ਸੌਦਾ ਕਰਾਇਆ। ਹਾਂ।
ਕਾਲ ਕਰਦੇ ਨੂੰ ਬੱਕਰੀਆਂ ਬਣਾਈਆਂ ਦਵਾਏ ਇਹਨਾਂ ਨੇ ਕੁਛ।
ਹਾਂ। ਐਵੇਂ ਸਹੀ ਗੱਲ ਆ, ਬਾਹਲਾ ਬਾਹਲਾ ਕਾਹਲ ਕਾਹਲ ਕਰਦਾ ਸੀਗਾ।
ਭਾਰਾ ਕਰਾਇਆ ਦਿੱਤਾ, ਕਰਤਾ ਨਾ ਇੱਕ 2 ਘੰਟੇ।
ਵੇਖ ਬੱਕਰਾ ਵੇਖ, ਛਾਣ ਆ ਯਾਰ ਬੱਕਰਾ ਬਾਈ। ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਚੰਗੇ ਸੌਦੇ ਹੋ ਰਹੇ ਆ। ਠੀਕ ਆ, ਤੇ ਚੰਗਾ ਸੌਦਾ ਹੋਇਆ, ਤੁਸੀਂ ਦੇਖ ਸਕਦੇ ਹੋ।
ਕਿੰਨੇ ਦਾ ਵਿਕਿਆ ਬਈ?
ਆਓ ਬਾਈ ਆ ਮੁੰਡਾ ਆਪਣੇ ਪਿੰਡ। ਠੀਕ। ਲਈ ਪੈਸੇ ਗਿਣਾ ਦੀਂ ਸੋ।
ਸਾਈ ਵਾਲਾ ਫੜ ਗਏ।
ਇਹ ਤਾਂ ਸਾਈ ਵਾਲਾ ਥਾਂ। ਉਧਰ ਵੀ ਬਾਈ ਸੌਦਾ ਚੱਲੀ ਜਾਂਦਾ।
ਹੋ ਜਾਣਗੇ ਸੌਦੇ ਸਾਰੇ ਹੋਣਗੇ।
ਹਾਂ।
ਹਾਂ, ਉਹਦਾ ਹੋ ਗਿਆ ਤਾਂ ਮੈਂ ਰੱਸੇ ਪਿੱਛੇ 80।
ਠੀਕ ਆ ਬਾਈ। ਹਾਂ, ਛੋਟ ਕਰਦੀਂ, ਜਿੰਨੇ ਜਿੰਨੇ ਮਰਜ਼ੀ ਕਰਦੀਂ, ਠੀਕ ਆ ਬਾਈ, ਕਰਦੇ ਕਰਦੇ। ਲੈ ਵੀ ਦੋਸਤੋ, ਚੰਗਾ ਸੌਦਾ ਹੋ ਗਿਆ ਵੱਡੇ ਬੱਕਰੇ ਦਾ। ਠੀਕ ਆ, ਆਹ ਬੱਕਰਾ ਦਵਾਇਆ ਸੁੱਖ ਭਲਾਈ ਵਾਲਿਆਂ ਤੋਂ, ਆਪਣੇ ਪਿੰਡ ਵਾਲਿਆਂ ਬੰਦਿਆਂ ਤੋਂ, ਤੁਸੀਂ ਦੇਖ ਸਕਦੇ ਹੋ। ਆਂਦਾ ਲੈ ਬਈ ਇੱਧਰ। ਓਏ ਕਿਵੇਂ ਹੋਇਆ? ਓ ਕਿਵੇਂ ਹੋ ਗਿਆ ਸੌਦਾ?
ਹੋ ਗਿਆ, ਹੋ ਗਿਆ, ਹੋ ਗਿਆ।
ਰੱਸੇ ਪਿੱਛੇ ਲੜਦਾ ਸੀਗਾ?
ਨਹੀਂ, ਲੜਦੇ ਸੀਗੇ।
ਇਹ ਕੀ ਕਹਿੰਦਾ ਸੀਗਾ?
ਕਿ ਰੱਸਾ ਨਹੀਂ ਦੇਣਾ ਮੈਂ ਕਹਿੰਦਾ ਨਾਲ।
ਅੱਛਾ।
ਆਉਂਦੀ ਮੰਡੀ ਦਾ ਪਹਿਲਾਂ ਬੱਕਰੇ ਦਾ ਹੋਇਆ ਸੀ ਨਾ,
ਠੀਕ ਹੈ। ਲੈ ਵੀ ਕਿਹੜੇ ਬੱਕਰੇ ਦਾ ਹੋਇਆ? ਕਿਹੜੇ ਬੱਕਰੇ ਦਾ ਹੋਇਆ?
ਆਹ ਸੌਦਾ ਕਰਾਦਾ ਬਾਬਾ ਜੀ।
ਠੀਕ ਆ। ਕਿਹਨੇ ਖਰੀਦਿਆ ਇਹ? ਕਿਹਨੇ? ਕਿਹੜਾ? ਮਨਦੀਪ ਨੇ? ਲੈ ਵੀ ਮਨਦੀਪ ਬਠਿੰਡੇ ਵਾਲੇ ਨੂੰ ਦਵਾਤਾ ਬੱਕਰਾ ਬਲਤੇਜ ਮੌੜ ਤੋਂ। ਤੁਸੀਂ ਦੇਖ ਸਕਦੇ ਹੋ। ਕਿੰਨੇ ਦਾ ਸੌਦਾ ਹੈ ਗੁਰੇ?
8.5 ਦਾ ਬਾਈ।
8.5 ਦਾ। ਲਿਖਾਈ?
ਲਿਖਾਈ ਬਾਈ ਦੀ।
ਮਨਦੀਪ ਦੀ? ਠੀਕ ਆ, ਲੈ ਵੀ 8.5 ਚ ਲਿਖਾਈ ਮਨਦੀਪ ਦੀ ਆ, ਗਿੱਲ ਪੱਤੀ ਵਾਲੇ ਦੀ।
ਉਹ ਤੈਨੂੰ ਲੈ ਦਿਆਂਗਾ ਭਰਾਵਾ, ਆਉਂਦੀ ਮੰਡੀ ਰੱਸਿਆਂ ਵਾਲੇ ਵੀ ਸੱਦਾ।
ਐ ਨੂੰ ਮਾੜਾ, ਐ ਨੂੰ ਮਾੜਾ ਜਗਦੀਪ।
ਰੱਸਿਆਂ ਦੀ ਇੱਕ ਲੈ ਕਰ ਗੋਰੇ ਬਾਬਾ ਸਾਹਿਬ।
ਕੋਈ ਨਹੀਂ, ਕੋਈ ਨਹੀਂ।
ਬਲਤੇਜ ਚੱਕ ਕੇ ਲੈ ਜਾਊਗਾ।
ਤੈਨੂੰ ਦਵਾ ਦਿਆਂਗੇ ਯਾਰ, ਦੇ ਦਿਆਂਗੇ ਰੱਸਾ।
8000 ਦਾ ਸੌਦਾ ਹੋ ਗਿਆ।
ਸੌਦਾ ਮਨਦੀਪ ਤੇਰੀ ਸੀ ਲਿਖਾਈ?
ਹਾਂ, ਲਿਖਾਈ ਬਾਈ ਦੀ।
ਬਾ ਕੋਈ ਨਹੀਂ।
ਹਲੇ ਬਾਈ ਮੈਂ ਜਾ ਮਾਰਦਾ ਲਾਇਆ ਹੁਣ ਆਪਣਾ। ਰੱਸੀ ਦੇਣੀ ਆਪਾਂ ਬਾਹਰ।
ਤੈਨੂੰ ਰੱਸਾ ਲੈਦਾ ਐਵੇਂ ਬਲਤੇਜ ਮੋੜ ਕਹਿੰਦਾ ਸੀ ਰੱਸਾ ਰੱਸਾ, ਠੀਕ ਆ?
ਸੀਗਾ ਯਾਰ।
ਹਾਂ।
ਉਹ ਸੌਦਾ ਕਿਹਨੇ ਹੋਇਆ ਉਧਰ? ਸੁੱਖ ਨੇ ਲਿਆ?
ਉਹ ਸੁੱਖ ਨੇ ਲਿਆ ਬੱਕਰਾ, ਆਪਣੇ ਪਿੰਡ ਵਾਲਿਆਂ ਤੋਂ ਹੀ ਲਿਆ।
ਲਿਖਾਈ ਉਹਦੀ ਕੀ ਆ?
ਲਿਖਾਈ ਤਾਂ ਹੈਗੀ ਆ।
ਕੀਤੀ ਸੀ ਤੇਰੇ ਪਿੰਡ ਵਾਲੇ ਲਿਖਾਈ ਕਿਆ ਕਹਿਣਾ ਉਹਨੂੰ ਕਿਹੜੀ ਬੱਕਰੇ ਦਾ?
ਹੈਂ? ਕਾਲੇ ਬੱਕਰੇ ਦਾ। ਹਾਂ, 100 ਵੀ ਪੈ ਜੂਗਾ, ਇਹ ਨਹੀਂ 500 ਪੈਣਾ।
4100।
4100। ਠੀਕ ਆ ਬਾਈ, ਸਹੀ ਆ, ਸਹੀ ਆ।
ਠੀਕ ਆ, ਬੰਦੇ ਹੀ 4100।
4100।
4200।
4200।
4300।
ਚੱਕੋ, ਸਹੀ ਆ ਫਿਰ।
4400। ਕਰਦੇ ਪੂਰਾ 4500।
ਕਰਦੇ ਕਰਦੇ।
ਚੱਲ ਸਹੀ ਆ ਬਾਈ, ਸਹੀ ਆ, ਸਹੀ ਆ। ਜਿਹਨੇ ਬੋਲੀ ਦੇਣੀ ਆ ਦਿਓ ਬਾਈ। ਗੋਰੇ ਬੋਲ ਬਾਈ।
ਪੁੱਛੋ ਕੀ ਦਾ, ਪੁੱਛੋ ਕੀ ਦਾ।
ਹੈਗਾ ਬਈ ਹੋਰ ਤਾਂ ਕੋਈ?
ਇੱਕ ਮਿੰਟ। ਹਾਂ ਬਾਈ, ਚੱਲਦਾ ਹੋਰ ਹੈ? 45 ਲੱਗਿਆ ਬਾਈ, 100 ਪਊਗਾ ਹੁਣ ਤਾਂ ਜ਼ਿਆਦਾ।
ਪੁੱਛੋ ਤੁਸੀਂ ਕੀ ਦਾ।
ਹਾਂਜੀ ਬਾਈ, 4500। ਫਿਰ ਫਰਕ ਦਾ ਕੁਝ ਵੀ ਨਹੀਂ। ਹਾਂ, 6 ਦਾ ਕਹਿੰਦਾ, 45 ਲੱਗ ਗਿਆ।
ਰੁਪਈਏ ਦਾ ਪੂਰੇ ਲੱਗ ਗਿਆ, ਚਿੱਟਾ ਨਾ ਵਿੱਚ ਜੇ ਕਾਲਾ ਹੁੰਦਾ ਚੱਲ ਫੇਰ।
ਹਾਂ, ਆਹ ਡੱਬਣਾ ਹੁੰਦਾ ਨਾ ਬਾਈ, ਫੇਰ ਚੱਲ ਜਾਣਾ ਸੀ।
ਫੇਰ ਚੱਲਦਾ ਸੀ ਇੰਨੇ ਦਾ।
ਹਾਂਜੀ ਬਾਈ, ਆਪਣੇ ਵੱਧ।
ਪੈਸੇ ਪੂਰੇ ਲੱਗ ਗਿਆ
10,000 ਹੈ ਨਾ।
ਇਹ ਤਾਂ ਹੁੰਦਾ ਕਾਲਾ।
ਲੱਗ ਕੇ ਫੜਾਓ ਸਾਈ ਹੈ। ਸਹੀ ਹੈ ਯਾਰ, ਵੇਟ ਮੁੱਲ ਹੀ ਜਾਣਾ।
ਬਾਈ, ਵੈਸੇ ਤਾਂ ਵਜਨ ਮੁੱਲ ਹੀ ਜਾਣਾ।
ਯਾਰ ਉਹਨੇ ਸਹੀ ਹੈ। ਚੱਲ ਫੜ।
ਚੱਕ ਲੈ ਬਈ ਬਾਬੇ। ਹਾਂ ਬਾਈ, ਬਾਈ ਦਲਜੀਤ ਨੂੰ ਦਵਾਤਾ 4500 ਦਾ। ਠੀਕ ਆ ਬਾਈ, ਲਿਖਾਈ ਇਹਦੇ ਵਿੱਚ ਆਪੋ ਆਪਣੀ ਹੁੰਦੀ ਆ ਬਾਈ ਬੋਲੀ 'ਚ। ਹਾਂ, ਬੋਲੀ 'ਚ ਆਪੋ ਆਪਣੀ ਹੁੰਦੀ ਆ ਲਿਖਾਈ। ਲਿਖਾਈ ਬਾਈ 100-100 ਰੁਪਿਆ ਲੈ ਲਈ ਜਗਦੀਪ। ਹਾਂ, ਆਹ ਕਾਲੇ ਦਾ ਬਾਈ।
ਕਾਲਾ ਨਹੀਂ ਗਾ, ਡੱਬਾ।
ਡਾਬਾ ਥੋੜਾ ਜਿਹਾ। ਬਾਈ, ਕਿਹੜਾ ਪਿੰਡ ਸੀ ਆਪਣਾ? ਬਾਈ ਜੀ, ਕਿਹੜਾ ਪਿੰਡ ਸੀ ਆਪਣਾ?
ਮੰਡੀ ਰੋਡਾਂ ਵਾਲੀ।
ਮੰਡੀ ਰੋੜਾਂ ਵਾਲੀ ਤੋਂ ਆਏ ਸੀ ਬਾਈ। ਆਪਣਾ ਪਿੰਡ ਕਿਹੜਾ ਸੀ? ਮੁਕਤਸਰ। ਨਹੀਂ ਬਾਈ, ਮੁਕਤਸਰ ਤੋਂ ਆਏ ਸੀਗੇ ਬਾਈ, ਮੰਡੀ ਰੋੜਾਂ ਵਾਲੀ ਤੋਂ ਆਏ ਸੀਗੇ। ਬੱਕਰਾ ਦਵਾਤਾ 4500 ਦਾ, ਲਿਖਾਈ ਆਪੋ ਆਪਣੀ।
ਪੂਰੇ।